ਹੁਣੇ ਡਿੱਗਿਆ ਹੈ ਜੋ ਅੱਖਾਂ ਵਿੱਚੋਂ, ਹੰਝੂ ਬੜਾ ਪੁਰਾਣਾ ਹੈ। ਮਨੁੱਖ ਅੰਦਰ ਕਿੰਨੇ ਹੀ ਕਿੱਸਿਆਂ ਤੇ ਯਾਦਾਂ ਦੇ ਅੰਬਾਰ ਲੱਗੇ ਹੋਏ ਹਨ। ਅਸੀਂ ਨਹੀਂ ਜਾਣਦੇ ਕਿ ਸਾਡੇ ਚੇਤਿਆਂ ਵਿੱਚ ਕਦੋਂ ਕਿਹੜੀ ਯਾਦ ਸੁਰਜੀਤ ਹੋ ਜਾਵੇਗੀ। ਮਨ ਵਿੱਚ ਸਵਾਲ ਉੱਠਦਾ ਹੈ, ਮਨੁੱਖ ਕੀ ਹੈ? ਅੱਗਿਓਂ ਜਵਾਬ ਵੀ ਆਪੇ ਦੇ ਦਿੰਦਾ ਹੈ, ਮਨੁੱਖ ਸਿਮਰਤੀਆਂ ਦਾ ਹੀ ਤਾਂ ਬਣਿਆ ਹੋਇਆ ਹੈ। ਇਹੀ ਸਿਮਰਤੀਆਂ ਉਸਦੇ ਜੀਵਨ ਦਾ ਸੰਚਾਲਨ ਕਰਦੀਆਂ ਹਨ। ਕਦੇ ਕਿਸੇ ਦੁਖਦਾਈ ਘਟਨਾ ਨੂੰ ਯਾਦ ਕਰਕੇ ਮਨ ਉਦਾਸ ਹੁੰਦਾ ਹੈ, ਕਦੇ ਖੁਸ਼ਨੁਮਾ ਪਲਾਂ ਨੂੰ ਚੇਤੇ ਕਰਦਾ ਤੇ ਦੂਜਿਆਂ ਨਾਲ ਸਾਂਝਾ ਕਰਕੇ ਇੱਕ ਵਾਰ ਫਿਰ ਉਹਨਾਂ ਪਲਾਂ ਨੂੰ ਜਿਉਂਦਾ ਹੈ। ਇੰਜ ਮਨੁੱਖ ਯਾਦਾਂ ਰੂਪੀ ਰੁੱਖ ਨੂੰ ਸਿੰਜਦਾ ਜੀਵਨ ਪੰਧ 'ਤੇ ਅੱਗੇ ਵਧਦਾ ਰਹਿੰਦਾ ਹੈ। ਕੁਝ ਯਾਦਾਂ ਸਾਡੇ ਜ਼ਿਹਨ ਵਿੱਚ ਇਉਂ ਜੀਵਤ ਹੋ ਉੱਠਦੀਆਂ ਹਨ ਜਿਵੇਂ ਕੱਲ੍ਹ ਦੀ ਹੀ ਗੱਲ ਹੋਵੇ। ਕਹਿੰਦੇ ਹਨ, ਕੋਈ ਪਿਆਰਾ ਜਦ ਸਾਥੋਂ ਜੁਦਾ ਹੋ ਜਾਂਦਾ ਹੈ, ਫਿਰ ਹੀ ਸਾਨੂੰ ਉਸਦੀ ਕਮੀ ਖੜਕਦੀ ਹੈ। ਖਿੜਕੀ ਨਾਲ ਜੁੜੀ ਬਚਪਨ ਦੀ ਇੱਕ ਯਾਦ ਨਾਨਾ ਨਾਨੀ ਦੇ ਜਹਾਨ ਤੋਂ ਤੁਰ ਜਾਣ 'ਤੇ ਸੁੰਨੇ ਪਏ ਘਰ ਵਿੱਚ ਹੌਂਕੇ ਭਰਦਿਆਂ ਪੁੱਛ ਰਹੀ ਹੈ, ਭੁੱਲ ਤਾਂ ਨਹੀਂ ਗਏ ਮੈਨੂੰ? ਇੱਕ ਵਾਰ ਨਗਰ ਕੀਰਤਨ ਆਇਆ ਹੋਇਆ ਸੀ ਤੇ ਤੁਸੀਂ ਖਿੜਕੀ ਵਿੱਚ ਖੜ੍ਹੇ ਸੀ। ਬਾਹਰ ਕਿਸੇ ਨੇ ਖਿੜਕੀ ਥੱਲੇ ਪਟਾਕਾ ਚਲਾ ਦਿੱਤਾ ਤੇ ਕਿਵੇਂ ਡਰ ਕੇ ਪਿੱਛੇ ਡਿੱਗ ਪਏ ਸੀ, ਚੇਤੇ ਹੈ ਕਿ ਭੁੱਲ ਗਏ? ਨਾਨਕੇ ਘਰ ਦੀ ਮੁੱਖ ਸੜਕ ਵੱਲ ਖੁੱਲ੍ਹਦੀ ਉਸ ਖਿੜਕੀ ਨੂੰ ਦੇਖਦਿਆਂ ਹੀ ਮੈਂ ਬਚਪਨ ਦੇ ਉਹਨਾਂ ਪਲਾਂ ਵਿੱਚ ਚਲੀ ਗਈ, ਜਿੱਥੇ ਖੜ੍ਹ ਕੇ ਮੈਂ ਤੇ ਮੇਰਾ ਭਰਾ ਸੜਕ 'ਤੇ ਆਉਂਦੇ ਜਾਂਦੇ ਰਾਹਗੀਰਾਂ, ਮੱਝਾਂ ਗਾਵਾਂ ਨੂੰ ਨਹਾਉਣ ਲਿਜਾਂਦੇ ਤੇ ਪਰਤਦੇ ਪਾਲੀਆਂ ਤੇ ਬੱਕਰੀਆਂ ਨੂੰ ਦੇਖਦੇ ਰਹਿੰਦੇ। ਨਾ ਗਰਮੀ ਨਾ ਸਰਦੀ ਦੀ ਫਿਕਰ, ਭੁੱਖ ਪਿਆਸ ਦੀ ਖ਼ਬਰ, ਬਸ ਖਿੜਕੀ ਵਿੱਚ ਖੜ੍ਹਨ ਦਾ ਹੀ ਚਾਅ ਹੁੰਦਾ ਸੀ। ਖਿੜਕੀ ਦੂਹਰੀ ਕੰਧ ਵਿੱਚ ਬਣੀ ਹੋਣ ਕਰਕੇ ਖੜ੍ਹਨ ਲਈ ਥਾਂ 'ਤੇ ਅਸੀਂ ਝੱਟ ਖੜ੍ਹ ਜਾਂਦੇ। ਸਾਡੇ ਆਉਣ ਦੀ ਖ਼ਬਰ ਮਿਲਣ 'ਤੇ ਨਾਨਾ ਨਾਨੀ ਨੇ ਖਿੜਕੀ ਵਿੱਚ ਖੜ੍ਹੇ ਹੋ ਸਾਨੂੰ ਉਡੀਕਣਾ। ਕਈ ਵਾਰ ਨਾਨੀ ਨੇ ਖਿੜਕੀ ਕੋਲ ਕਿਸੇ ਕਾਰ ਦੀ ਬਿੜਕ ਆਉਣ 'ਤੇ ਖਿੜਕੀ ਖੋਲ੍ਹ ਕੇ ਦੇਖਣਾ ਤਾਂ ਸਭ ਦੇ ਚਿਹਰੇ 'ਤੇ ਮੁਸਕਰਾਹਟ ਛਾ ਜਾਂਦੀ।
ਅਸੀਂ ਅੰਦਰ ਵੜਨ ਸਾਰ ਪਹਿਲਾਂ ਖਿੜਕੀ ਵਿੱਚ ਖੜ੍ਹਨਾ। ਨਾਨਾ-ਨਾਨੀ ਨੇ ਪਿਆਰ ਨਾਲ ਖਿੱਚ ਕੇ ਆਪਣੇ ਨਾਲ ਮੰਜੇ 'ਤੇ ਬਿਠਾ ਲੈਣਾ। ਨਾਨੀ ਨੇ ਕਹਿਣਾ, "ਇਹ ਤਾਂ ਆਉਂਦੇ ਹੀ ਖਿੜਕੀ ਵਿੱਚ ਖੜ੍ਹ ਜਾਂਦੇ ਆ, ਲਓ, ਖਾ ਪੀ ਲਵੋ ਕੁਝ।" ਨਾਨੀ ਨੇ ਸਾਡੇ ਲਈ ਰੱਖੀ ਛੋਟੀ ਜਿਹੀ ਕੌਲੀ ਵਿੱਚ ਪਕੌੜੀਆਂ ਪਾ ਸਾਨੂੰ ਫੜਾ ਕੇ ਸਾਡੇ ਨਾਲ ਗੱਲਾਂ ਕਰਨ ਲੱਗ ਜਾਣਾ। ਸਾਲ ਬੀਤ ਗਏ, ਉਹ ਖਿੜਕੀ ਅੱਜ ਵੀ ਪਹਿਲਾਂ ਵਾਂਗ ਹੀ ਆਪਣੀ ਥਾਂ ਹੈ ਅਤੇ ਅਸੀਂ ਫਰਸ਼ 'ਤੇ ਖੜ੍ਹ ਕੇ ਖਿੜਕੀ ਤੋਂ ਵੀ ਲੰਬੇ ਹੋ ਗਏ, ਪਰ ਹੁਣ ਕੋਈ ਪਿੱਛੋਂ ਆਵਾਜ਼ ਦੇਣ ਵਾਲਾ ਨਹੀਂ। ਕਈ ਵਾਰ ਇੰਜ ਵੀ ਹੁੰਦਾ ਹੈ, ਤੁਸੀਂ ਕਿਸੇ ਅਜਨਬੀ ਨੂੰ ਦੇਖਦੇ ਹੋ ਤੇ ਉਸ ਨੂੰ ਦੇਖ ਕੇ ਤੁਹਾਨੂੰ ਆਪਣੇ ਕਿਸੇ ਵਿਛੜੇ ਪਿਆਰੇ ਦੀ ਯਾਦ ਆ ਘੇਰਦੀ ਹੈ। ਤੁਹਾਡਾ ਦਿਲ ਖਿੜ ਉੱਠਦਾ ਹੈ ਅਤੇ ਚਿੱਤ ਕਰਦਾ ਹੈ ਕਿ ਉਸ ਪਿਆਰੇ ਨਾਲ ਗੱਲਾਂ ਕਰੀਏ ਤੇ ਉਸ ਨੂੰ ਦੱਸੀਏ ਕਿ ਕੱਲ੍ਹ ਮੈਨੂੰ ਤੁਹਾਡੇ ਚਿਹਰੇ ਵਰਗੇ ਚਿਹਰੇ ਵਾਲਾ ਸ਼ਖ਼ਸ ਮਿਲਿਆ, ਜਿਸ ਨੇ ਤੁਹਾਡੇ ਵਾਂਗ ਹੀ ਕੰਨਾਂ ਪਿੱਛੇ ਕਰਕੇ ਸਿਰ 'ਤੇ ਚੁੰਨੀ ਲਈ ਹੋਈ ਸੀ। ਉਹੀ ਗੋਰਾ ਰੰਗ, ਲੰਮਾ ਨੱਕ, ਹੱਸਦਾ ਚਿਹਰਾ। ਪਰ ਜਦ ਸੁਰਤ ਵਰਤਮਾਨ ਵਿੱਚ ਪਰਤਦੀ ਹੈ ਤਾਂ ਸੋਚਦੇ ਹਾਂ, ਕਿੱਥੋਂ ਲੱਭੀਏ ਤੇ ਕਿਵੇਂ ਦੱਸੀਏ ਉਸ ਪਿਆਰੇ ਨੂੰ ਕਿ ਤੁਹਾਡੇ ਨਾਲ ਗੱਲਾਂ ਕਰਨ ਨੂੰ ਕਿੰਨਾ ਦਿਲ ਕਰਦਾ ਹੈ। ਮਸ਼ਹੂਰ ਫਿਲਮ ਅਦਾਕਾਰ ਸੁਨੀਲ ਦੱਤ ਨੇ ਇੱਕ ਇੰਟਰਵਿਊ ਵਿੱਚ ਕਿਹਾ ਸੀ, "ਮੈਨੂੰ ਲੱਗਦਾ ਸੀ ਨਰਗਿਸ ਦੀ ਮੌਤ ਤੋਂ ਬਾਅਦ ਮੈਂ ਵੀ ਮਰ ਜਾਵਾਂਗਾ, ਪਰ ਇੱਦਾਂ ਦਾ ਕੁਝ ਵੀ ਨਹੀਂ ਹੋਇਆ। ਮੈਂ ਅੱਜ ਵੀ ਜੀ ਰਿਹਾ।" ਇਸ ਤਰ੍ਹਾਂ ਕੋਈ ਕਿਸੇ ਨਾਲ ਨਹੀਂ ਮਰਦਾ, ਇਹ ਸੱਚਾਈ ਹੈ। ਹਰ ਕਿਸੇ ਨੇ ਆਪਣੇ ਜੀਵਨ ਵਿੱਚ ਆਪਣੇ ਪਿਆਰਿਆਂ ਨੂੰ ਵਿਛੜਦੇ ਦੇਖਿਆ ਹੈ। ਗਹਿਰੇ ਦੁੱਖ ਤੇ ਸਦਮੇ ਕਰਕੇ ਸਾਨੂੰ ਲੱਗਦਾ ਹੈ ਕਿ ਪਿਆਰੇ ਬਿਨਾਂ ਅਸੀਂ ਮਰ ਜਾਵਾਂਗੇ, ਪਿਆਰੇ ਬਿਨਾਂ ਸਾਡਾ ਜਿਉਣਾ ਵਿਅਰਥ ਹੈ। ਬੰਦੇ ਨੂੰ ਆਪਣਾ ਜੀਵਨ ਬੋਝ ਲੱਗਣ ਲੱਗਦਾ ਹੈ, ਪਰ ਜਿਵੇਂ-ਜਿਵੇਂ ਦਿਨ ਬੀਤਦੇ ਹਨ, ਬੰਦਾ ਉਸ ਦੁੱਖ ਵਿੱਚੋਂ ਆਪਣੇ ਆਪ ਨੂੰ ਬਾਹਰ ਕੱਢ ਲੈਂਦਾ ਹੈ। ਪਿਆਰੇ ਦੀ ਯਾਦ ਸਦਾ ਉਸਦੇ ਜ਼ਿਹਨ ਵਿੱਚ ਵਸ ਜਾਂਦੀ ਹੈ ਤੇ ਉਸਦੇ ਰੋਜ਼ਮੱਰਾ ਕੰਮ ਪਹਿਲਾਂ ਵਾਂਗ ਹੋਣ ਲੱਗਦੇ ਹਨ। ਜੀਵਨ ਆਪਣੀ ਮਸਤ ਚਾਲ ਚੱਲਦਾ ਰਹਿੰਦਾ ਹੈ।